ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆ ਗਏ ਆਪਣੇ ਵਲੌਗ 'ਚ।
ਤੇ ਅੱਜ ਸਾਡੇ ਮੇਲਾ ਤਿੰਨ ਦਿਨਾਂ ਦਾ, ਤੇ ਅੱਜ ਪਹਿਲਾ ਦਿਨ ਹੈ ਜੀ, ਅਸੀਂ ਤੁਹਾਨੂੰ ਦਿਖਾਉਨੇ ਆ।
ਹਾਂਜੀ, ਆਹ ਦੇਖੋ, ਆਹ ਸਾਡੇ ਹੈਗਾ ਜੀ ਮੇਲੇ ਦਾ ਮਾਹੌਲ। ਆਹ ਸਾਡਾ ਯਾਰ ਪ੍ਰਿਤਪਾਲ। ਆਹ ਦੇਖੋ ਜੀ ਸਾਡੇ ਬੱਦਲ ਡੌਨ।
ਆਹ ਸਾਡੇ ਗੁੱਗਾ ਮਾੜੀ ਉਰੇ ਮਿੱਟੀ ਕੱਢਦੇ ਨੇ ਜੀ। ਚਲੋ ਅੱਜ ਅੱਜ ਹਾਏ ਤੁਹਾਨੂੰ ਦਿਖਾਉਣੇ ਆ।
ਪੀਰ ਆਏ ਸੀ।
ਤੇ ਆ ਸਾਡਾ ਆ ਬੱਦਲ ਡਾਊਨ, ਇਹ ਸਭ ਤੋਂ ਮੂਹਰੇ ਹੁੰਦਾ ਜੀ ਸੇਵਾ ਕਰਨ ਚ।
ਉੱਥੇ ਤਾਂ ਜੀ ਕੱਢਦੇ ਨੇ ਮਿੱਟੀ, ਅਸੀਂ ਇੱਥੇ ਬੱਦਲ ਦੀ ਗੜੀ ਭੈਣ। ਹਾਂਜੀ, ਇਹ ਤਾਂ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਮੇਲੇ ਵੱਲ, ਗੁਰੂਆਂ ਵੱਲ।
ਕਰਾ ਲਾ ਹੁਣ ਸੇਵਾ ਜਾ ਕੇ।
ਨਿਕਲਣਾ ਨਿਕਲਣਾ ਸੀ ਮੈਂ।
ਇਹ ਰਸਤਾ ਹੈਗਾ ਜੀ ਸਾਡੇ ਪਿੰਡ ਦਾ। ਬਾਈ, ਲੜਨਾ ਨਹੀਂ ਓਏ। ਤੇ ਦੇਖੋ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ।
ਤੇ ਅਸੀਂ ਤੁਹਾਨੂੰ ਅੱਜ ਸਾਰਾ ਮੇਲਾ ਦਿਖਾਵਾਂਗੇ ਜੀ। ਅੱਜ ਪਹਿਲਾ ਦਿਨ ਆ, ਦੂਜਾ ਤੀਜਾ ਦਿਨ ਵੀ ਆਊਗਾ ਜੀ। ਤੇ ਜਿਹਨੇ ਵੀ ਮੇਲੇ ਤੇ ਆਉਣਾ ਜੀ ਆ ਸਕਦਾ, ਖੁੱਲਾ ਸੱਦਾ ਹੈ ਜੀ। ਤੇ ਆ
ਹਾਂਜੀ, ਇਹ ਹੈਗਾ ਆਪਣਾ ਪਿੰਡ ਬੂਲ, ਨੇੜੇ ਹੈਗਾ ਜੀ ਕਬੱਡੀ ਪਿੰਡ।
ਤੇ ਆ ਜਿਹੜਾ ਜੀ ਸਾਇਆਂ ਤੇ ਸ਼ੰਕਰ ਦੇ ਵਿੱਚੋਂ ਰੋਡ ਆਉਂਦਾ ਜੀ। ਆਹ ਦੇਖੋ ਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਉੱਤੇ ਲਿਖਿਆ ਹੋਇਆ ਧੰਨ ਧੰਨ ਬਾਬਾ ਮਾਨਦਾਸ ਜੀ, ਧੰਨ ਧੰਨ ਬਾਬਾ ਪਿਆਰਾ ਦਾਸ ਜੀ। ਇੱਥੋਂ ਸ਼ੁਰੂ ਹੁੰਦਾ ਜੀ ਸਾਡੇ ਬਾਬਿਆਂ ਦਾ ਡੇਰਾ।
ਤੇ ਇੱਥੋਂ ਜੀ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਅੱਜ ਦਾ ਦਿਨ ਹਜੇ ਇੰਨੀਆਂ ਦੁਕਾਨਾਂ ਨਹੀਂ ਹੋਣੀਆਂ ਜੀ ਉਰੇ, ਕੱਲ ਤੋਂ ਦੁਕਾਨਾਂ ਪੂਰੀ ਚੰਗੀ ਤਰ੍ਹਾਂ ਹੋਣਗੀਆਂ।
ਹਾਂਜੀ।
ਤੇ ਮੇਲੇ ਦਾ ਮਾਹੌਲ ਪੂਰਾ ਵਧੀਆ ਹੁੰਦਾ, ਸਾਰੇ ਪਹੁੰਚਿਓ, ਕਿਰਪਾਲਤਾ ਕਰਿਓ।
ਆਹ ਦੇਖੋ ਜੀ, ਟੈਂਟ ਟੁੰਟ ਲਾਈ ਜਾਂਦੇ ਨੇ। ਅਰਮਾਨ ਜਾਂਦਾ ਜੀ ਮੇਲੇ ਦਾ ਸਭ ਤੋਂ ਵੱਡਾ ਸੇਵਾਦਾਰ।
ਹਾਂਜੀ, ਇਹ ਹੈਗੇ ਚੀਫ ਗੈਸਟ।
ਇਹ ਦੁਕਾਨਾਂ ਲਾਈ ਜਾਂਦੇ ਨੇ ਜੀ। ਆਹ ਦੇਖੋ, ਹੁਣ ਸਵਾਰੀ ਆਊਗੀ ਬਾਬਾ ਜੀ ਦੀ।
ਹਾਂਜੀ, ਗੁਰਦੁਆਰੇ।
ਆਹ ਦੇਖੋ ਜੀ, ਆਹ ਜਿਹੜੀ ਸਾਹਮਣੇ ਜਗ੍ਹਾ ਜੀ, ਇਹ ਮੇਲੇ ਨਾਲ ਪੂਰੀ ਫੁੱਲ ਹੋ ਜਾਣੀ ਆ ਉਹ ਤੱਕ,
ਜਿਵੇਂ ਕਿ ਤੁਸੀਂ ਦੇਖ, ਜਿੱਥੇ ਤੱਕ ਤੁਹਾਨੂੰ ਇਹ ਦੀਂਦਾ ਉਹ ਪਰੇ ਖੰਭਿਆਂ ਤੱਕ, ਉੱਥੇ ਤੱਕ ਮੇਲਾ ਹੋਊਗਾ ਜੀ।
ਖੰਭੇ ਤੋਂ ਵੀ ਜੀ ਪਰੇ ਇਹ ਫੁੱਲ ਹੋ ਜਾਣੀ ਹੈ ਜੀ ਪੂਰੀ ਜਗ੍ਹਾ।
ਇੱਥੇ ਜੀ ਚੰਡੋਲ ਲੱਗਣਗੇ, ਕਿਸ਼ਤੀਆਂ ਲੱਗਣਗੀਆਂ, ਦੁਕਾਨਾਂ ਲੱਗਣਗੀਆਂ, ਖਾਣ ਪੀਣ ਨੂੰ ਹਰ ਚੀਜ਼ ਲੱਗੂ। ਪੂਰੇ ਧੂਮ ਧਾਮ ਨਾਲ ਮੇਲਾ ਬਣੂਗਾ ਜੀ।
ਜਿਹਨੇ ਆਉਣਾ ਆ ਸਕਦਾ ਜੀ। ਅੱਜ ਪਹਿਲਾ ਦਿਨ ਆ ਤੇ ਕੱਲ ਪਰਸੋਂ ਤੱਕ ਪੂਰਾ ਹੀ ਧੂਮ-ਧਾਮ ਹੋ ਜਾਣਾ ਕੰਮ।
ਪਰਸੋਂ ਲਾਸਟ ਦਿਨ ਤੇ ਪਰਸੋਂ ਹੀ ਸਭ ਤੋਂ ਵੱਡਾ ਮੇਲਾ ਹੋਊਗਾ ਜੀ ਪਿੰਡ ਦਾ।
ਤੇ ਆਹ ਚੜਾਈ ਆ ਜੀ ਸਾਹਮਣੇ ਬਾਬਿਆਂ ਨੂੰ, ਇਹਦੇ ਉੱਤੇ ਟਿੱਬੇ ਹੁੰਦੇ ਸੀਗੇ ਜੀ।
ਇਹ ਅੱਗੇ ਨਾ ਜੀ ਪਿੰਡ ਟਿੱਬਿਆਂ 'ਚ ਹੁੰਦਾ ਜੀ ਸਾਡਾ, ਤੇ ਹੁਣ ਤਾਂ ਇਹ ਵਧੀਆ ਹੋ ਗਿਆ। ਇਹ ਹੈਗਾ ਜੀ ਸਾਡਾ ਮੇਲਾ ਦੋ ਸੌਵਾਂ।
ਐਤਕੀ ਜੀ ਦੋ ਸੌਵਾਂ ਮੇਲਾ ਜੀ ਇਹ ਸਾਡਾ।
ਅਸੀਂ।
ਪਿੰਡ ਬੂਲ ਦੇ ਨੌਜਵਾਨ। ਤੇ ਹੁਣ ਅਸੀਂ ਚੱਲੇ ਹਾਂ ਉੱਤੇ ਬਾਬਾ ਜੀਆਂ ਕੋਲ।
ਹਾਂਜੀ,
ਤੇ ਆਹ ਸਾਡੇ ਇੱਕ ਸੇਵਾਦਾਰ ਸਭ ਤੋਂ ਵੱਡੇ ਗਿਣਵੇਂ ਚੁਣਵੇਂ। ਤੇ ਜੀ ਹੁਣ ਅਸੀਂ ਚੱਲੇ ਹਾਂ ਉੱਤੇ।
ਉਹ ਹੋਣਾ ਹੈ ਬਾਂਹ ਤੋਂ।
ਆ ਗਿਆ।
ਦੇਖ ਲੈਂਦਾ ਮੈਂ ਤੇਰੇ ਆਪ ਚੁੱਪ ਕਰਦੇ, ਬੋਲੀ ਨਹੀਂ।
ਸਾਡਾ ਹੀ ਮੇਲਾ ਐਤਕੀ ਪੂਰਾ ਵਧੀਆ ਤਿਆਰ ਕਰਿਆ। ਹਾਂ, ਦੇਖੋ ਜੀ,
ਨਾ ਨਾ, ਆਪਾਂ ਤਾਂ ਆੜੀ ਨਾ ਨਾ
ਦੋ ਸੌਵਾਂ ਮੇਲਾ ਹੀ ਐਤਕੀ।
ਫੋਨ ਲਾਉਣ ਦੋ ਮਿੰਟ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਮਾਹੌਲ ਚੈੱਕ ਕਰੋ। ਸੰਗਤਾਂ ਆਉਣੀਆਂ ਸ਼ੁਰੂ ਵੀ ਹੋ ਗਈਆਂ ਜੀ।
ਆਹ ਦੇਖੋ ਜੀ, ਦੋ ਸੌਵਾਂ ਮੇਲਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲਿਖਿਆ ਪੋਸਟਰ ਤੇ, ਪਿੰਡ ਬੂਲ, ਜ਼ਿਲ੍ਹਾ ਲੁਧਿਆਣਾ ਵਿਖੇ ਦਿਨ ਐਤਵਾਰ, ਸੋਮਵਾਰ, ਮੰਗਲਵਾਰ, ਸਤਾਰਾਂ, ਅਠਾਰਾਂ, ਉੱਨੀ ਅਗਸਤ ਦੋ ਹਜ਼ਾਰ ਪੱਚੀ, ਧੰਨ ਧੰਨ ਬਾਬਾ ਮਾਨਦਾਸ ਜੀ ਪਵਿੱਤਰ ਯਾਦ ਵਿੱਚ ਦੋ ਸੌਵਾਂ ਮਹਾਨ ਜੋੜ ਮੇਲਾ।
ਤੇ ਅਸੀਂ ਅੱਗੇ ਦਾ ਤੁਹਾਨੂੰ ਦੱਸਦੇ ਰਵਾਂਗੇ ਜੀ।
ਹਾਂਜੀ।
ਧੰਨਵਾਦ।
ਤੇ ਹਾਂਜੀ, ਆ ਹੈਗਾ ਜੀ ਸ਼ਾਮ ਦਾ ਮਾਹੌਲ ਜੀ, ਤੇ ਬਾਕੀ ਲੱਗ ਜਾਣਗੀਆਂ ਜੀ। ਇਹ ਸੀਗਾ ਅੱਜ ਦਾ ਵਲੌਗ, ਕਿਵੇਂ ਲੱਗਿਆ ਤੁਹਾਨੂੰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਾਡੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।